ਤਾਂ ਕਿਸਾਨਾਂ ਦੇ ਲਈ ਵੱਡੀ ਖੁਸ਼ਖਬਰੀ ਹੈ। ਦੱਸਦੀ ਕਿ ਵਿਗਿਆਨੀਆਂ ਦੇ ਵੱਲੋਂ ਕਮਾਲ ਕੀਤਾ ਗਿਆ ਹੈ, ਜਿਸ ਦੇ ਨਾਲ ਕਿਸਾਨ ਹੁਣ ਮਾਲੋ ਮਾਲ ਹੋਣਗੇ। ਦੱਸਦੀ ਕਿ ਦੋ ਨਵੀਆਂ ਝੋਨੇ ਦੀ ਕਿਸਮਾਂ ਵਿਕਸਿਤ ਕੀਤੀਆਂ ਗਈਆਂ ਨੇ, ਜਿਸ ਦੇ ਨਾਲ ਪਾਣੀ ਦੀ ਬਚਤ ਹੋਵੇਗੀ, ਕਿਉਂਕਿ ਬਹੁਤ ਘੱਟ ਪਾਣੀ ਇਸਤੇਮਾਲ ਹੁੰਦਾ ਹੈ ਇਸ ਫਸਲ ਦੇ ਵਿੱਚ। ਔਰ ਜਿਹੜੀਆਂ ਦੋ ਕਿਸਮਾਂ ਨਵੀਆਂ ਵਿਕਸਿਤ ਕੀਤੀਆਂ ਗਈਆਂ ਨੇ, ਇਹਨਾਂ ਦਾ ਝਾੜ ਵੀਹ ਤੋਂ ਤੀਹ ਪਰਸੈਂਟ ਵੱਧ ਹੁੰਦਾ ਹੈ। ਤਾਂ ਇੱਕ ਤਾਂ ਇਸ ਦੇ ਨਾਲ ਪਾਣੀ ਦੀ ਬਚਤ ਹੋਵੇਗੀ, ਕਿਉਂਕਿ ਪਾਣੀ ਦਾ ਪੱਧਰ ਜਿਹੜਾ ਲਗਾਤਾਰ ਨੀਚੇ ਡਿੱਗਦਾ ਜਾ ਰਿਹਾ ਹੈ, ਜਿਸ ਨੂੰ ਸਰਕਾਰ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਝੋਨੇ ਦੀ ਜਗ੍ਹਾ ਕੋਈ ਹੋਰ ਫਸਲ ਜਿਹੜੀ ਉਗਾਈ ਜਾਵੇ, ਜਿਸ ਦੇ ਨਾਲ ਪਾਣੀ ਦਾ ਪੱਧਰ ਸਥਿਰ ਰਹੇ। ਤਾਂ ਹੁਣ ਦੋ ਨਵੀਆਂ ਕਿਸਮਾਂ ਜਿਹੜੀਆਂ ਵਿਗਿਆਨੀਆਂ ਦੇ ਵੱਲੋਂ ਵਿਕਸਿਤ ਕੀਤੀਆਂ ਗਈਆਂ ਨੇ, ਇਸ ਦੇ ਨਾਲ ਜਿਹੜਾ ਝੋਨੇ ਦਾ ਝਾੜ ਹੈ ਉਹ ਵੱਧ ਹੋਵੇਗਾ, ਲੇਕਿਨ ਪਾਣੀ ਘੱਟ ਇਸਤੇਮਾਲ ਹੋਵੇਗਾ। ਝੋਨਾ ਲਾਉਣ ਵਾਲੇ ਕਿਸਾਨਾਂ ਦੇ ਲਈ ਖੁਸ਼ਖਬਰੀ ਹੈ। ਵਿਗਿਆਨੀਆਂ ਨੇ ਅਜਿਹਾ ਕਮਾਲ ਕੀਤਾ ਹੈ ਕਿ ਕਿਸਾਨ ਮਾਲੋਮਾਲ ਹੋ ਸਕਦੇ ਨੇ। ਜੀ ਹਾਂ, ਭਾਰਤੀ ਖੇਤੀਬਾੜੀ ਖੋਜ ਪਰਿਸ਼ਦ ਨੇ ਡੀ ਆਰ ਆਰ ਪੈਡੀ ਸੌ ਕਮਲਾ ਤੇ ਪੂਸਾ ਡੀ ਐਸ ਟੀ ਰਾਈਸ ਇੱਕ ਨਾਮਕ ਦੋ ਨਵੀਆਂ ਜੀਨੋਮ ਸੰਪਾਦਿਤ ਚੌਲਾਂ ਦੀਆਂ ਕਿਸਮਾਂ ਵਿਕਸਿਤ ਕੀਤੀਆਂ ਨੇ। ਝੋਨੇ ਦੀਆਂ ਇਹ ਕਿਸਮਾਂ ਘੱਟ ਪਾਣੀ ਦੇ ਵਿੱਚ ਉਗਾਈਆਂ ਜਾ ਸਕਦੀਆਂ ਨੇ ਤੇ ਵੀਹ ਤੋਂ ਤੀਹ ਪਰਸੈਂਟ ਵੱਧ ਉਤਪਾਦਨ ਦੇਣਗੀਆਂ। ਹਾਸਲ ਜਾਣਕਾਰੀ ਮੁਤਾਬਕ ਭਾਰਤੀ ਖੇਤੀਬਾੜੀ ਖੋਜ ਪਰਿਸ਼ਦ ਨੇ ਦੁਨੀਆ ਦੇ ਪਹਿਲੇ ਜੀਨੋਮ ਸੰਪਾਦਿਤ ਚੌਲਾਂ ਦੀਆਂ ਦੋ ਉੱਨਤ ਕਿਸਮਾਂ ਡੀ ਆਰ ਆਰ ਪੈਡੀ ਸੌ ਤੇ ਪੂਸਾ ਡੀ ਐਸ ਟੀ ਰਾਈਸ ਇੱਕ ਵਿਕਸਿਤ ਕੀਤੀਆਂ ਨੇ। ਇਹਨਾਂ ਕਿਸਮਾਂ ਨੂੰ ਵਧਣ ਦੇ ਲਈ ਘੱਟ ਪਾਣੀ ਦੀ ਲੋੜ ਹੋਵੇਗੀ ਤੇ ਜਲਦੀ ਪੱਕ ਕੇ ਤਿਆਰ ਹੋਣਗੀਆਂ। ਇੰਨਾ ਹੀ ਨਹੀਂ, ਇਹਨਾਂ ਕਿਸਮਾਂ ਦਾ ਉਤਪਾਦਨ ਰਵਾਇਤੀ ਕਿਸਮਾਂ ਦੇ ਨਾਲੋਂ ਵੀਹ ਤੋਂ ਤੀਹ ਪਰਸੈਂਟ ਵੱਧ ਹੋਵੇਗਾ। ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੇ ਐਤਵਾਰ ਨੂੰ ਇਹਨਾਂ ਦੋਵਾਂ ਕਿਸਮਾਂ ਨੂੰ ਜਾਰੀ ਕੀਤਾ। ਚੌਹਾਨ ਨੇ ਕਿਹਾ ਕਿ ਜਲਵਾਯੂ ਰੋਧਕ ਤੇ ਉੱਚ ਉਪਜ ਦੇਣ ਵਾਲੀਆਂ ਕਿਸਮਾਂ ਦੇਸ਼ ਦੇ ਵਿੱਚ ਦੂਜੀ ਹਰੀ ਕ੍ਰਾਂਤੀ ਲਈ ਰਾਹ ਪੱਧਰਾ ਕਰਨਗੀਆਂ। ਇਹਨਾਂ ਦੇ ਨਾਲ ਉਤਪਾਦਨ ਵਧੇਗਾ, ਘੱਟ ਪਾਣੀ ਦੇ ਨਾਲ ਫਸਲਾਂ ਦਾ ਉਤਪਾਦਨ ਹੋਏ ਤੇ ਲਾਗਤ ਵੀ ਘਟੇਗੀ। ਇਸ ਦੇ ਨਾਲ ਹੀ ਇਹ ਕਿਸਮਾਂ ਬਦਲਦੇ ਮੌਸਮ ਦੇ ਵਿੱਚ ਵੀ ਚੰਗੀ ਪੈਦਾਵਾਰ ਦੇਣਗੀਆਂ। ਆਈ ਸੀ ਏ ਆਰ ਦੇ ਇੱਕ ਸੀਨੀਅਰ ਅਧਿਕਾਰੀ ਨੇ ਕਿਹਾ ਕਿ ਇਹਨਾਂ ਕਿਸਮਾਂ ਦੇ ਲਈ ਬੌਧਿਕ ਸੰਪਤੀ ਅਧਿਕਾਰ ਪ੍ਰਾਪਤ ਕਰਨ ਦੀ ਪ੍ਰਕਿਰਿਆ ਇਸ ਸਮੇਂ ਚੱਲ ਰਹੀ ਹੈ ਤੇ ਅਗਲੇ ਦੋ ਸਾਲਾਂ ਦੇ ਵਿੱਚ ਕਿਸਾਨਾਂ ਨੂੰ ਪ੍ਰਮਾਣਿਤ ਬੀਜ ਉਪਲਬਧ ਕਰਵਾਏ ਜਾਣਗੇ। ਇਹਨਾਂ ਕਿਸਮਾਂ ਨੂੰ ਆਧੁਨਿਕ C R I S P R Cas genome ਸੰਪਾਦਕ ਤਕਨਾਲੋਜੀ ਦੇ ਨਾਲ ਵਿਕਸਿਤ ਕੀਤਾ ਗਿਆ ਹੈ। ਇਹ ਤਕਨਾਲੋਜੀ ਵਿਗਿਆਨੀਆਂ ਨੂੰ ਬਿਨਾਂ ਕਿਸੇ ਬਾਹਰੀ ਡੀ ਐਨ ਏ ਨੂੰ ਪਾਏ ਪੌਦਿਆਂ ਦੇ ਮੂਲ ਜੀਨਾਂ ਦੇ ਵਿੱਚੋਂ ਨਿਸ਼ਾਨਾਬੱਧ ਤੇ ਸਟੀਕ ਬਦਲਾਅ ਕਰਨ ਦੇ ਯੋਗ ਬਣਾਉਂਦੀ ਹੈ। ਇਸ ਤਕਨਾਲੋਜੀ ਨੂੰ ਸੁਰੱਖਿਅਤ ਮੰਨਿਆ ਜਾਂਦਾ ਹੈ ਤੇ ਭਾਰਤ ਦੇ ਵਿੱਚ ਕਾਸ਼ਤ ਦੇ ਲਈ ਮਨਜ਼ੂਰੀ ਦਿੱਤੀ ਗਈ ਹੈ। ਜੀਨੋਮ ਸੰਪਾਦਿਤ ਕਮਲਾ ਕਿਸਮ ਆਂਧਰਾ ਪ੍ਰਦੇਸ਼, ਤੇਲੰਗਾਨਾ, ਕਰਨਾਟਕ, ਤਾਮਿਲਨਾਡੂ, ਪੰਡੂਚੇਰੀ, ਕੇਰਲ, ਛੱਤੀਸਗੜ੍ਹ, ਮਹਾਰਾਸ਼ਟਰ, ਮੱਧ ਪ੍ਰਦੇਸ਼, ਉੜੀਸਾ, ਝਾਰਖੰਡ, ਬਿਹਾਰ, ਉੱਤਰ ਪ੍ਰਦੇਸ਼ ਤੇ ਪੱਛਮੀ ਬੰਗਾਲ ਦੇ ਵਿੱਚ ਕਾਸ਼ਤ ਦੇ ਲਈ ਸਿਫਾਰਿਸ਼ ਕੀਤੀ ਗਈ। ਇਸ ਦੇ ਨਾਲ ਹੀ ਪੂਸਾ ਡੀਐਸਟੀ ਰਾਈਸ ਵਨ ਨੂੰ ਵੀ ਇਹਨਾਂ ਰਾਜਾਂ ਦੇ ਵਿੱਚ ਢੁਕਵਾਂ ਪਾਇਆ ਗਿਆ।
ਉਂਝ ਹੋਰ ਰਾਜਾਂ ਦੇ ਵਿੱਚ ਵੀ ਇਸ ਦਾ ਟਰਾਇਲ ਜਿਹੜੇ ਕੀਤੇ ਜਾਣਗੇ। ਆਈ ਸੀ ਏ ਆਰ ਅਨੁਸਾਰ ਜੇਕਰ ਇਹਨਾਂ ਕਿਸਮਾਂ ਨੂੰ ਪੰਜਾਹ ਲੱਖ ਹੈਕਟੇਅਰ ਰਕਬੇ ਵਿੱਚ ਅਪਣਾਇਆ ਜਾਵੇ ਤਾਂ ਦੇਸ਼ ਦੇ ਵਿੱਚ ਪੰਤਾਲੀ ਲੱਖ ਟਨ ਵਾਧੂ ਝੋਨਾ ਪੈਦਾ ਕਰਨਾ ਸੰਭਵ ਹੈ। ਇਸ ਦੇ ਨਾਲ ਹੀ ਛੋਟੀ ਪੱਕਣ ਦੀ ਮਿਆਦ ਵੀਹ ਦਿਨ ਪਹਿਲਾਂ ਦੇ ਕਾਰਨ ਪਚੱਤਰ ਸੌ ਮਿਲੀਅਨ ਘਣ ਮੀਟਰ ਪਾਣੀ ਬਚਾਇਆ ਜਾ ਸਕਦਾ ਹੈ ਤੇ ਗ੍ਰੀਨ ਹਾਊਸ ਗੈਸਾਂ ਦੇ ਨਿਕਾਸ ਨੂੰ ਵੀਹ ਪਰਸੈਂਟ ਤੱਕ ਘਟਾਇਆ ਜਾ ਸਕਦਾ ਹੈ। ਆਈ ਸੀ ਏ ਆਰ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਚੌਲਾਂ ਦੇ ਵਿੱਚ ਜੀਨੋਮ ਸੰਪਾਦਨ ਖੋਜ ਪ੍ਰੋਜੈਕਟ ਸ਼ੁਰੂ ਕੀਤਾ ਤੇ ਇਸ ਦੇ ਤਹਿਤ ਦੋ ਪ੍ਰਮੁੱਖ ਕਿਸਮਾਂ ਸਾਂਬਾ, ਮਹਾਸੂਰੀ ਜਿਹੜਾ ਦੀ ਚੋਣ ਕੀਤੀ ਗਈ ਹੈ। ਉਹਨਾਂ ਦੀ ਖੋਜ ਕਰਨ ਤੋਂ ਬਾਅਦ ਉਹਨਾਂ ਨੂੰ ਬਿਹਤਰ ਉਤਪਾਦਨ, ਤਣਾਅ ਸਹਿਣਸ਼ੀਲਤਾ ਤੇ ਜਲਵਾਯੂ ਅਨੁਕੂਲਤਾ ਦੇ ਨਾਲ ਵਿਕਸਿਤ ਕੀਤਾ ਗਿਆ, ਜਿਸ ਦੇ ਨਤੀਜੇ ਵਜੋਂ ਕਮਲਾ ਤੇ ਪੂਸਾ ਡੀਐਸਟੀ ਰਾਈਸ ਵਨ ਪੈਦਾ ਹੋਏ ਨੇ।